ਕਿ Aam Aadmi Party ਦੇ ਵਿੱਚ ਸਭ ਕੁਝ ਠੀਕ ਨਹੀਂ ਹੈ, ਕਿਉਂਕਿ ਦਿੱਲੀ ਲੌਬੀ ਦੇ ਵੱਲੋਂ ਭਗਵੰਤ ਦੇ ਖਿਲਾਫ ਪੰਜਾਬ ਦੇ ਵਿੱਚ ਇੱਕ ਵੱਖਰਾ, ਇੱਕ ਨਵਾਂ ਪਾਵਰ ਸੈਂਟਰ ਤਿਆਰ ਕੀਤਾ ਜਾ ਰਿਹਾ ਹੈ ਤੇ ਉਸ ਪਾਵਰ ਸੈਂਟਰ ਦੇ ਤੌਰ ਤੇ ਥਾਪੀ ਦਿੱਤੀ ਗਈ ਹੈ kultar singh sandhwan ਹੋਰਾਂ ਨੂੰ। ਕੱਲ੍ਹ kultar singh sandhwan ਦੀ ਲੌਬੀ ਦੀ ਤੇ ਨਾਲ ਹੀ ਨਾਲ ਦਿੱਲੀ ਲੌਬੀ ਦੀ ਜਿਹੜੀ ਖੜਕੀ ਹੈ ਉਹ Bhagwant Maan ਦੀ ਲੌਬੀ ਦੇ ਨਾਲ, ਅਜਿਹੀਆਂ ਖਬਰਾਂ ਨੇ। ਕਿਉਂ ਇਹ ਖੜਕੀ, ਕੀ ਕੁਝ ਗੱਲਬਾਤ ਹੈ, ਕੀ ਕੁਝ ਅੰਦਰ ਖਾਤੇ ਚੱਲ ਰਿਹਾ ਹੈਗਾ? kultar singh sandhwan ਨੂੰ ਬਣਾਇਆ ਜਾ ਸਕਦਾ ਅਗਲੇ ਮੁੱਖ ਮੰਤਰੀ, ਥਾਪੀ ਇਸ ਕਰਕੇ ਦਿੱਤੀ ਜਾ ਰਹੀ ਹੈ। ਇਸ ਤੇ ਬਹੁਤ ਅਹਿਮ ਜਿਹੜੀ ਆ ਉਹ ਚਰਚਾ ਕਰਨੀ ਹੈ ਔਰ Bhagwant Maan ਦੇ ਲਈ kultar singh sandhwan ਖਤਰਾ ਕਿਵੇਂ ਨੇ, ਇਸ ਤੇ ਵੀ ਬਹੁਤ ਜਿਹੜੀ ਹੈ ਅਹਿਮ ਚਰਚਾ ਅਸੀਂ ਕਰਾਂਗੇ। ਉਧਰ ਨਾਲ ਹੀ ਨਾਲ ਚਰਚਾ ਕਰਾਂਗੇ ਕਿ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਰੋਕਣ ਤੋਂ ਬਾਅਦ ਹੁਣ 3 ਦਿਨਾਂ ਦੇ ਰਿਮਾਂਡ ਤੇ ਨੇ ਔਰ ਸੀਬੀਆਈ ਦੇ ਕੋਲੇ, ਔਰ ਉਧਰ ਨਾਲ ਹੀ ਨਾਲ ਜੇ ਗੱਲ ਕਰੀਏ ਉਹਨਾਂ ਨੇ ਸੁਪਰੀਮ ਕੋਰਟ ਦੇ ਕੋਲ ਦਿੱਤੀ ਜਿਹੜੀ ਜ਼ਮਾਨਤ ਪਟੀਸ਼ਨ ਹੈ ਉਹ ਵੀ ਵਾਪਸ ਲੈ ਲਈ। ਕੀ ਲੰਬਾ ਸਮਾਂ ਦੇ ਲਈ ਹੁਣ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਗਏ ਨੇ? ਕੀ ਅਰਵਿੰਦ ਕੇਜਰੀਵਾਲ ਦਾ ਜੇਲ੍ਹ ਦੇ ਵਿੱਚ ਰਹਿਣਾ ਜਾਂ ਛੁੱਟਣਾ ਪੰਜਾਬ ਦੀ ਸਰਕਾਰ ਤੇ ਵੀ ਨਿਰਭਰ ਕਰਦਾ, ਜਾਂ ਕਹਿ ਲਓ ਕਿ ਅਰਵਿੰਦ ਕੇਜਰੀਵਾਲ ਤੇ ਨਿਰਭਰ ਕਰਦਾ ਪੰਜਾਬ ਦੀ ਸਰਕਾਰ, ਭਗਵੰਤ ਮਾਨ ਸਰਕਾਰ ਕਿੰਨਾ ਸਮਾਂ ਟਿਕ ਸਕੇਗੀ ਜਾਂ ਨਹੀਂ ਟਿਕ ਸਕੇਗੀ, ਇਹ ਤੇ ਵੀ ਬਹੁਤ ਅਹਿਮ ਚਰਚਾ ਕਰਨੀ ਹੈ। ਨਾਲ ਹੀ ਨਾਲ ਚਰਚਾ ਕਰਨੀ ਹੈ ਕਿ ਅਕਾਲੀ ਦਲ ਦੇ ਲਈ ਨਵੀਂ ਕਾਂਗਰਸ ਹੈ ਪੰਜਾਬ ਦੀ ਬੀਜੇਪੀ ਕਿਵੇਂ, ਇਸ ਤੇ ਵੀ ਬਹੁਤ ਅਹਿਮ ਜਿਹੜੀ ਹੈ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰਾਂਗਾ। ਸਰ, ਸਵਾਗਤ ਹੈ ਪ੍ਰੋਗਰਾਮ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਕਿਵੇਂ ਦੇਖਦੇ ਹੋ ਕਿ Aam Aadmi Party ਦੇ ਅੰਦਰ ਜਿਹੜਾ ਉਹ ਸਭ ਕੁਝ ਠੀਕ ਨਹੀਂ ਹੈ, ਔਰ ਇਹਦੇ ਬਾਰੇ ਆਪਾਂ ਖਬਰਾਂ ਜਿਹੜੀਆਂ ਅੱਗੇ ਵੀ ਬਹੁਤ ਵਾਰੀਆਂ ਚਲਾਈਆਂ ਨੇ, ਔਰ ਹੁਣ ਇਹਦੇ ਤੇ ਨਵੀਂ ਜਿਹੜੀ ਗੱਲ ਇਹ ਸਾਹਮਣੇ ਆਈ ਹੈ ਕਿ ਇੱਕ ਵਰਕਸ਼ਾਪ ਕਰਵਾਈ ਗਈ kultar singh sandhwan ਦੇ ਵੱਲੋਂ, ਜਿਹਦੇ ਵਿੱਚ ਦੋ ਮੰਤਰੀ, ਸਿਹਤ ਮੰਤਰੀ ਤੇ ਜਿਹੜੇ kheti badi mantri, ਉਹ ਵੀ ਜਿਹੜੇ ਸ਼ਾਮਲ ਹੋਏ, ਕੀਟਨਾਸ਼ਕ ਦਵਾਈਆਂ ਦੀ ਜਿਹੜੀ ਵਰਕਸ਼ਾਪ ਸੀ, ਔਰ ਉਸ ਵਰਕਸ਼ਾਪ ਦਾ ਜਿਹੜਾ ਪ੍ਰੈਸ ਨੋਟ ਹੈ ਉਹ ਪਹਿਲਾਂ ਜਾਰੀ ਕਰ ਦਿੱਤਾ ਗਿਆ। ਬਾਅਦ ਦੇ ਵਿੱਚ ਪਤਾ ਲੱਗਿਆ ਕਿ ਉੱਪਰੋਂ ਹੁਕਮ ਆ ਗਿਆ ਕਿ ਨਹੀਂ ਜੀ, ਇਹ ਪ੍ਰੈਸ ਨੋਟ ਜਿਹੜਾ ਉਹ ਜਾਰੀ ਕਰ ਦਿਓ ਔਰ ਬਾਅਦ ਦੇ ਵਿੱਚ ਤੁਹਾਨੂੰ, ਮਾਫ ਕਰਨਾ, ਰੋਕ ਦਿਓ, ਬਾਅਦ ਦੇ ਵਿੱਚ ਤੁਹਾਨੂੰ ਜਿਹੜਾ ਉਹ ਸੋਧ ਕੇ ਪ੍ਰੈਸ ਨੋਟ ਭੇਜ ਦਿੰਦੇ ਹੈਗੇ। ਪਰ ਉਹ ਪ੍ਰੈਸ ਨੋਟ ਰਕਵਾ ਲਿਆ, ਪਰ ਜਿਹੜਾ ਸੋਧ ਕੇ ਪ੍ਰੈਸ ਨੋਟ ਭੇਜਣਾ ਸੀ ਉਹ ਭੇਜਿਆ ਹੀ ਨਹੀਂ ਗਿਆ। ਭਾਵ ਕਿ ਜਿਹੜਾ ਇਹ kultar singh sandhwan ਦਾ ਸਮਾਗਮ ਸੀ ਉਹਨੂੰ ਮੀਡੀਆ ਦੇ ਵਿੱਚ ਨਾ ਲਿਆਂਦਾ ਜਾਵੇ, ਮੀਡੀਆ ਦੇ ਵਿੱਚ ਕੁਲਤਾਰ ਸੰਧਵਾਂ ਹੀਰੋ ਨਾ ਬਣ ਜਾਵੇ, ਇਸ ਨੂੰ ਰੋਕਣ ਦੇ ਲਈ ਇਹ ਸਭ ਕੁਝ ਕੀਤਾ ਗਿਆ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ ਕਿ ਆਖਰ ਅੰਦਰ ਖਾਤੇ ਇਹ ਚੱਲ ਕੀ ਰਿਹਾ ਹੈ? ਪਤਾ ਲੱਗਿਆ ਕਿ ਥਾਪੀ ਜਿਹੜੀ ਹੈ ਉਹ ਨਵੇਂ ਪਾਵਰ ਸੈਂਟਰ ਬਣਾਉਣ ਦੇ ਤੌਰ ਤੇ ਰਾਘਵ ਚੱਢਾ ਤੇ ਸੰਦੀਪ ਪਾਠਕ ਦੀ ਹੈ kultar singh sandhwan ਨੂੰ, ਔਰ ਮੁੱਖ ਮੰਤਰੀ ਦੀ ਲੌਬੀ ਜਿਹੜੀ ਹੈ ਉਹ kultar singh sandhwan ਨੂੰ ਦਬਾਉਣ ਦੇ ਵਿੱਚ ਹੈ। ਕਿਵੇਂ ਦੇਖਦੇ ਹੋ, ਕੀ ਕੋਈ ਜਾਣਕਾਰੀ ਹੋਰ ਤੁਹਾਡੇ ਕੋਲ?
ਸੁਖਵਿੰਦਰ ਜੀ, ਗੱਲ ਮਹਿਜ਼ ਪ੍ਰੈਸ ਨੋਟ ਰੋਕਣ ਦੀ ਜਾਂ ਉਸ ਨੂੰ ਸੋਧਿਆ ਹੋਇਆ ਭੇਜਣ ਦੀ ਨਹੀਂ ਆ। ਜਿਸ ਤਰੀਕੇ ਦੀ ਗੱਲ ਤੁਸੀਂ ਬਿਆਨ ਕੀਤੀ ਹੈ, ਗੱਲ ਬਿਲਕੁਲ ਉਹੀ ਹੈ ਕਿ ਇੱਕ ਕਿਸਮ ਦੇ ਨਾਲ ਪੰਜਾਬ ਵਿਧਾਨ ਸਭਾ ਦੇ ਸਪੀਕਰ kultar singh sandhwan ਨੂੰ ਲਾਈਮਲਾਈਟ ਦੇ ਵਿੱਚ ਰੋਕਣ ਤੋਂ ਹੈਗਾ, ਕਿਉਂਕਿ ਵੇਖਿਆ ਜਾਵੇ ਤਾਂ ਮੁੱਖ ਮੰਤਰੀ ਦੇ ਬਰਾਬਰ ਹੀ ਅਹੁਦਾ ਜਿਹੜਾ ਇੱਕ ਕਿਸਮ ਦਾ ਉੱਚਾ ਅਹੁਦਾ ਹੁੰਦਾ ਸਪੀਕਰ ਦਾ, kultar singh sandhwan ਹੋਣਾ ਦਾ, ਤਾਂ ਬਰਾਬਰ ਦਾ ਅਹੁਦਾ ਜਿਹੜਾ ਮੁੱਖ ਮੰਤਰੀ ਸਾਹਿਬ ਦੇ ਨਾਲ ਹੈਗਾ। ਬੀਤੇ ਲੰਮੇ ਸਮੇਂ ਤੋਂ ਇਹ ਚਰਚਾਵਾਂ ਨੇ ਦਿੱਲੀ ਲੌਬੀ ਤੇ ਖਾਸ ਤੌਰ ਤੇ ਪੰਜਾਬ ਦੀ ਭਗਵੰਤ ਮਾਨ ਦੇ ਜਿਹੜੇ ਨੇ ਆਪਸ ਦੇ ਵਿੱਚ ਖੜਕੀ ਪਈ ਹੈ। ਤਾਂ ਦਿੱਲੀ ਲੌਬੀ ਵੀ ਇਹ ਚਾਹੁੰਦੀ ਹੈ ਕਿ ਪੰਜਾਬ ਦੇ ਵਿੱਚ ਇੱਕ ਅਜਿਹਾ ਪਾਵਰ ਸੈਂਟਰ ਜਿਹੜਾ ਉਹ ਕਾਇਮ ਕੀਤਾ ਜਾਵੇ ਕਿ ਜਿਹੜਾ ਭਵਿੱਖ ਦੇ ਵਿੱਚ ਕਿਸੇ ਨਾ ਕਿਸੇ ਸੂਰਤ ਵਿੱਚ ਜੇਕਰ ਭਗਵੰਤ ਮਾਨ ਦਿੱਲੀ ਲੌਬੀ ਵਾਸਤੇ ਕੋਈ ਦਿੱਲੀ ਹਾਈ ਕਮਾਨ ਵਾਸਤੇ ਸਿਰਦਰਦੀ ਬਣਦੇ ਨੇ ਤਾਂ ਉਸ ਪਾਵਰ ਸੈਂਟਰ ਨੂੰ ਜਿਹੜਾ ਅੱਗੇ ਲਿਆਂਦਾ ਜਾਵੇ। ਤਾਂ kultar singh sandhwan ਬੀਤੇ ਸਮੇਂ ਤੋਂ ਜਿਹੜੀ Aam Aadmi Party ਦੀ ਹਾਈ ਕਮਾਨ ਆ ਉਹਨਾਂ ਦੇ ਵਿੱਚ ਉਹ ਗੁੱਡ ਬੁੱਕ 'ਚ ਨੇ, ਕਿਉਂਕਿ ਦੋ ਤਿੰਨ ਚੀਜ਼ਾਂ ਜਿਹੜੀਆਂ ਉਹਨਾਂ ਦੇ ਹੱਕ ਦੇ ਵਿੱਚ ਹਮੇਸ਼ਾ ਜਾਂਦੀਆਂ ਰਹੀਆਂ ਨੇ। ਇੱਕ ਤਾਂ ਭਗਵੰਤ ਮਾਨ ਦੀ ਬਜਾਏ ਉਹ ਨਿਮਰ ਸੁਭਾਅ ਦੇ ਨੇ, ਜਿਹੜੀ ਖਾਸੀਅਤ ਗੱਲ ਜਿਹੜੀ ਉਹਨਾਂ ਦੇ ਸੁਭਾਅ ਦੀ ਹੈਗੀ ਹੈ। ਚਾਹੇ ਵਿਧਾਨ ਸਭਾ ਦਾ ਤੁਸੀਂ ਸੈਸ਼ਨ ਦੇਖ ਲਓ, ਚਾਹੇ ਤੁਸੀਂ ਉੱਦਾਂ ਉਹਨਾਂ ਦੀ ਆਪਣੀ ਐਕਟੀਵਿਟੀ ਗਤੀਵਿਧੀਆਂ ਦੇਖ ਲਓ, ਉਹ ਹਮੇਸ਼ਾ ਨਿਮਰ ਸੁਭਾਅ ਦੇ ਰੂਪ 'ਚ ਜਾਣੇ ਜਾਂਦੇ ਆ। ਇੱਕ ਨੰਬਰ ਤੇ ਗੱਲ ਇਹ ਆ। ਦੂਜਾ, ਇੱਕ ਉਹ ਤਗੜੇ ਸਿਆਸੀ ਪਰਿਵਾਰ ਦਾ ਉਹਨਾਂ ਦਾ ਪਿਛੋਕੜ ਆ ਜਿਹੜਾ ਉਹਨਾਂ ਦੇ ਨਾਲ ਚੱਲਦਾ, ਅੰਮ੍ਰਿਤਧਾਰੀ ਸਿੱਖ ਨੇ, ਰਹਿਤ ਮਰਿਆਦਾ ਤੋਂ ਪੂਰੀ ਤਰ੍ਹਾਂ ਜਾਣੂ ਆ, ਔਰ ਸਭ ਤੋਂ ਵੱਡੀ ਗੱਲ ਉਹ ਵਿਰੋਧੀਆਂ ਨੂੰ ਵੀ ਨਾਲ, ਜਿਹੜੇ ਵਿਰੋਧੀ ਧਿਰ ਕਾਂਗਰਸ ਪਾਰਟੀ ਜਿਹੜੀ ਆ ਉਹਨੂੰ ਵੀ ਨਾਲ ਲੈ ਕੇ ਚੱਲਣ 'ਚ ਉਹਨਾਂ 'ਚ ਸਮਰੱਥਾ ਜਿਹੜੀ ਹੈਗੀ ਹੈ। ਇਹ ਜਿਹੜੀਆਂ ਤਿੰਨ ਜਾਂ ਚਾਰ ਚੀਜ਼ਾਂ kultar singh sandhwan ਦੇ ਹੱਕ ਦੇ ਵਿੱਚ ਜਾਂਦੀਆਂ ਨੇ, ਜਦੋਂ ਕਿ ਇਸ ਦੇ ਉਲਟ ਭਗਵੰਤ ਮਾਨ ਬਿਲਕੁਲ kultar singh sandhwan ਦੇ ਉਲਟ ਹਨ। ਤਾਂ ਅਜਿਹੀ ਸਥਿਤੀ ਦੇ ਵਿੱਚ ਹਾਈ ਕਮਾਨ ਚਾਹੇਗੀ ਕਿ ਇੱਕ ਅਜਿਹਾ ਪਾਵਰ ਸੈਂਟਰ ਜਿਹੜਾ ਪੰਜਾਬ ਦੇ ਵਿੱਚ ਕ੍ਰੀਏਟ ਕੀਤਾ ਜਾਵੇ ਤਾਂ ਜੋ ਕੱਲ੍ਹ ਨੂੰ ਜੇਕਰ ਲੋੜ ਪੈਂਦੀ ਹੈ ਤਾਂ ਉਸ ਨੂੰ ਅੱਗੇ ਲਿਆਂਦਾ ਜਾਵੇ। ਹੁਣ ਗੱਲ ਕਰ ਲਈਏ kultar singh sandhwan ਵਰਸਸ ਭਗਵੰਤ ਮਾਨ ਦੀ। ਇਹ ਜਿਹੜਾ ਪ੍ਰੈਸ ਨੋਟ ਕੱਲ੍ਹ ਡੱਕਿਆ ਗਿਆ, ਹਾਲਾਂਕਿ ਪ੍ਰੈਸ ਨੋਟ ਦਾ ਕੀਟਨਾਸ਼ਕ ਦਾ ਦਵਾਈਆਂ ਦੀ ਵਰਤੋਂ ਦੀ ਰੋਕਥਾਮ ਦੇ ਸੰਬੰਧੀ ਸੀ, ਤਾਂ ਜੇਕਰ ਉਹ ਪ੍ਰੈਸ ਨੋਟ ਜਾਰੀ ਵੀ ਹੋ ਜਾਂਦਾ ਤਾਂ ਉਹਦੇ ਨਾਲ ਮੇਰਾ ਨਹੀਂ ਖਿਆਲ ਕੋਈ ਫਰਕ ਪੈਂਦਾ। ਉਹਦੇ 'ਚ ਕੀ ਫਰਕ ਲੱਗਾ ਪੈਣ? ਉਹਦੇ ਵਿੱਚ ਇਹਨਾਂ ਦੇ ਦੋ ਮੰਤਰੀ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਤੇ ਦੂਜੇ ਪਾਸੇ ਡਾਕਟਰ ਬਲਬੀਰ ਸਿੰਘ ਵੀ ਮੌਜੂਦ ਸੀ। ਤਾਂ ਕੈਬਨਿਟ ਨੂੰ ਕੁਦਰਤੀ ਤੌਰ ਤੇ ਜੇਕਰ ਹੁੰਦਾ ਤਾਂ ਸਰਕਾਰ ਦਾ ਉਹਦਾ ਵਾਹੋ ਵਾਹੋ ਹੋਣੀ, ਪਰ ਸ਼ਾਇਦ ਇਹ ਗੱਲ ਜਿਹੜੀ ਆ ਪੰਜਾਬ
ਨਹੀਂ, ਪਰ ਜਦੋਂ ਅਣਖੀ ਸਾਹਿਬ ਇਸ ਕਦਰ ਤੁਹਾਡੇ ਖਿਲਾਫ ਇਹ ਗੱਲਾਂ ਚੱਲ ਰਹੀਆਂ ਹੋਣ ਔਰ ਤੁਹਾਡੇ ਖਿਲਾਫ ਵੱਖਰਾ ਪਾਵਰ ਸੈਂਟਰ ਬਣਾਇਆ ਜਾਵੇ, ਔਰ ਫਿਰ ਕਿਤੇ ਨਾ ਕਿਤੇ ਇਨਸਿਕਿਉਰਿਟੀ ਅੰਦਰ ਆ ਹੀ ਜਾਂਦੀ ਹੈ ਕਿ ਆਹ ਛੋਟੀ ਛੋਟੀ ਗੱਲ ਤੋਂ ਵੀ ਕੋਈ ਬੰਦਾ ਸਾਡਾ ਵਿਰੋਧੀ ਹੀਰੋ ਨਾ ਬਣ ਜੇ। ਇਹ ਜਿਹੜੀਆਂ ਅੰਦਰ ਇਨਸਿਕਿਉਰਿਟੀਆਂ ਨੇ, ਇਹ ਨਹੀਂ ਵਧਣ ਦਿੰਦੀਆਂ ਅੱਗੇ।
ਬਿਲਕੁਲ ਮੈਂ ਇਹੋ ਹੀ ਸੁਖਵਿੰਦਰ ਜੀ ਗੱਲ ਲੱਗਾ ਸਾਂ ਕਿ ਇਸ ਨਾਲ ਭਗਵੰਤ ਮਾਨ ਦਾ ਜਿਹੜਾ ਅੰਦਰਲਾ ਡਰ ਆ ਉਹ ਸਾਹਮਣੇ ਆ ਜਾਂਦਾ ਕਿ ਹਾਂ ਵੀ ਜੇਕਰ ਉਹ ਇੱਕ ਪ੍ਰੈਸ ਨੋਟ ਦੇ ਵਿੱਚ kultar singh sandhwan ਹੀਰੋ ਬਣ ਜਾਂਦੇ ਆ ਤਾਂ ਸ਼ਾਇਦ ਮੇਰੀ ਸੁਪਰਮੇਸੀ ਜਿਹੜੀ ਘਟ ਜੂਗੀ। ਇਹ ਭਗਵੰਤ ਮਾਨ ਹੋਣਾ ਦੇ ਅੰਦਰਲਾ ਡਰ ਜਿਹੜਾ ਜਿਸ ਕਰਕੇ ਪ੍ਰੈਸ ਨੋਟ ਡੱਕਿਆ ਗਿਆ। ਤੁਸੀਂ ਬੀਤੇ ਦੌਰ 'ਚ ਵੇਖ ਲਓ ਕਿ ਜਿੰਨੀਆਂ ਵੀ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਲੱਗਦੇ ਰਹੇ ਨੇ, ਕਦੀ ਕਿਸੇ ਸੰਬੰਧਿਤ ਮਹਿਕਮੇ ਦੇ ਮੰਤਰੀ ਦੀ ਫੋਟੋ ਵੀ ਮੈਂ ਨਹੀਂ ਵੇਖੀ ਸਿਵਾਏ ਭਗਵੰਤ ਮਾਨ ਹੋਣਾ ਤੋਂ। ਚਾਹੇ ਪੰਜਾਬ ਦੇ ਕੰਧਾਂ ਦੇ ਬੋਰਡ ਦੇਖ ਲਓ, ਚਾਹੇ ਕਿਤੇ ਦੇਖ ਲਓ, ਚਾਹੇ ਕਿਤੇ ਦੇਖ ਲਓ, ਹਮੇਸ਼ਾ ਭਗਵੰਤ ਮਾਨ ਹੋਣਾ ਦੀ ਫੋਟੋ ਜਾਂ ਅਰਵਿੰਦ ਕੇਜਰੀਵਾਲ ਦੀ ਫੋਟੋ ਹੀ ਆਉਂਦੀ ਆ।
ਉਹ ਚਾਹੇ ਹੈਲਥ ਦਾ ਹੋਵੇ, ਚਾਹੇ ਸਿੱਖਿਆ ਦਾ ਹੋਵੇ, ਕਦੇ ਕਿਸੇ ਮੰਤਰੀ ਨੂੰ ਅੱਗੇ ਉਹਨਾਂ ਨੇ ਫੋਟੋ ਨਹੀਂ ਪ੍ਰਕਾਸ਼ਿਤ ਕੀਤੀ, ਨਾ ਕਦੇ ਹੋਣ ਦਿੱਤੀ ਹੈ ਲੋਕ ਸੰਪਰਕ ਵਿਭਾਗ ਨੇ। ਤਾਂ ਫਿਰ ਅਜਿਹੀ ਸਥਿਤੀ ਦੇ ਵਿੱਚ ਸ਼ਾਇਦ ਇਹੋ ਹੀ ਕਾਰਨ ਹੈ ਜਿਹੜਾ ਗੱਲ ਕੀਤੀ ਕਿ ਅੰਦਰਲਾ ਡਰ, ਜਿਹੜੀ ਅਸੁਰੱਖਿਆ ਦੀ ਜਿਹੜੀ ਭਾਵਨਾ ਆ, ਉਹ Bhagwant Maan ਉਹਨਾਂ ਨੂੰ ਸ਼ਾਇਦ ਇਹੋ ਹੀ ਮਜਬੂਰ ਕਰ ਰਹੀ ਹੈ ਕਿ ਹਾਂ ਵੀ ਇਹ ਪ੍ਰੈਸ ਨੋਟ ਵੀ ਜਿਹੜਾ ਇਹ ਬਾਹਰ ਨਹੀਂ ਜਾਣਾ ਚਾਹੀਦਾ, ਇਹ ਤੇ kultar singh sandhwan ਹੋਣੀ ਕੱਲ੍ਹ ਨੂੰ ਕਿਤੇ ਮੇਰੇ ਬਰਾਬਰ ਨਾ ਬਣ ਜਾਣ। ਹੁਣ ਬੀਤੇ ਦੌਰ 'ਚ ਇਹ ਵੀ ਪਤਾ ਲੱਗਾ ਕਿ ਇੱਕ ਵਾਰੀ ਸਮਾਗਮ kultar singh sandhwan ਹੋਣਾਂ ਨੇ ਘਰ ਰੱਖਿਆ, ਅਖੰਡ ਪਾਠ ਸਾਹਿਬ ਦਾ ਭੋਗ ਸੀ, ਉਦੋਂ ਵੀ ਵਿਧਾਇਕਾਂ ਨੂੰ ਜਾਂ ਮੰਤਰੀਆਂ ਨੂੰ ਉੱਥੋਂ ਜਾਣ ਤੋਂ ਡੱਕਿਆ ਗਿਆ, ਜਿਸ ਤਰੀਕੇ ਦੀਆਂ ਖਬਰਾਂ ਜਿਹੜੀਆਂ ਪਹੁੰਚਦੀਆਂ ਨੇ। kultar singh sandhwan ਹੋਣਾਂ ਨਾਲ ਬੀਤੇ ਸਮੇਂ ਦੇ ਵਿੱਚ ਟਕਰਾਓ ਬੜੇ ਮੁੱਦਿਆਂ ਤੇ ਵੀ ਸਾਹਮਣੇ ਆਇਆ। ਮੈਨੂੰ ਯਾਦ ਹੈ ਕਿ ਇੱਕ ਵਾਰੀ ਪ੍ਰੋਗਰਾਮ ਦੇ ਵਿੱਚ ਸੀ ਇੱਦਾਂ ਕਿ Bhagwant Maan ਹੁਣੀ ਸਪੀਕਰ ਸਾਹਿਬ ਨੂੰ ਵੀ ਮਿਲਣ ਤੋਂ ਬਿਨਾਂ ਹੀ ਚਲੇ ਗਏ। ਇਹ ਚਰਚਾਵਾਂ ਸੀ ਇੱਕ ਵਿਧਾਨ ਸਭਾ ਦੇ ਸੈਸ਼ਨ ਦੇ ਦੌਰਾਨ, ਮੈਨੂੰ ਗੱਲ ਪੂਰਨ ਤੌਰ ਤੇ ਭੁੱਲ ਗਈ, ਪਰ ਇਸ ਤਰ੍ਹਾਂ ਦਾ ਇਨਸੀਡੈਂਟ ਹੋਇਆ, ਉਦੋਂ ਵੀ ਗੱਲਾਂ ਆਈਆਂ। ਤਾਂ ਹੁਣ ਸਿੱਧੂ ਸਾਹਿਬ, ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ 13-0 ਦੀ ਗੱਲ ਚੱਲੀ ਤਾਂ ਸਥਿਤੀਆਂ ਬਿਲਕੁਲ ਉਲਟਾ ਹੋ ਗਈਆਂ। Bhagwant Maan ਦੇ ਖਿਲਾਫ ਜਿਸ ਤਰੀਕੇ ਨਾਲ ਸੰਦੀਪ ਪਾਠਕ ਉਹਨਾਂ ਨੇ ਜਲੰਧਰ 'ਚ ਮੀਟਿੰਗਾਂ ਸ਼ੁਰੂ ਕਰਤੀਆਂ, ਜਿਹੜੀ ਕਮਾਨ ਸੀ ਉਹਨਾਂ ਨੇ ਆਪਣੇ ਹੱਥ ਲੈ ਲਈ, ਉਦੋਂ ਵੀ Bhagwant Maan ਨੂੰ ਲੱਗਦਾ ਕਿ ਅੰਦਰਲਾ ਡਰ ਲੱਗਾ, ਜਿਸ ਕਰਕੇ ਉਹਨਾਂ ਨੇ ਆਪ ਖੁਦ ਹੀ ਡਿਕਲੇਅਰ ਕਰਤਾ ਕਿ ਨਹੀਂ ਭਈ, ਮੈਂ ਜਿਹੜੀ ਕਮਾਨ ਸੰਭਾਲਾਂਗਾ। ਪੰਜਾਬ ਦੇ ਵਿੱਚ ਦਿੱਲੀ ਹਾਈ ਕਮਾਨ ਦੀਆਂ ਗਤੀਵਿਧੀਆਂ, ਦੂਜੇ ਪਾਸੇ ਉਹਨਾਂ ਦੇ ਵਿਰੋਧੀ ਤੇ ਨਹੀਂ ਮੈਂ ਕਹਾਂਗਾ, ਉਹਨਾਂ ਦੀ ਟੀਮ ਦੇ ਜਿਹੜੇ ਨੇਤਾ ਨੇ kultar singh sandhwan ਵਰਗੇ ਬੰਦੇ, ਜਿਹੜੇ ਟੀਮ ਦੇ ਨੇਤਾ ਮੈਂ ਤਾਂ ਕਹੇ ਨੇ ਕਿਉਂਕਿ ਪੰਜਾਬ ਕੈਬਨਿਟ ਦਾ ਉਹ ਹਿੱਸਾ ਨੇ ਸਪੀਕਰ ਦੇ, ਜੇਕਰ ਉਹਨਾਂ ਤੋਂ ਵੀ ਉਹਨਾਂ ਨੂੰ ਡਰ ਲੱਗਦਾ, ਦਿੱਲੀ ਹਾਈ ਕਮਾਨ ਦੇ ਸੰਦੀਪ ਪਾਠਕ ਤੋਂ ਵੀ ਉਹਨਾਂ ਨੂੰ ਡਰ ਲੱਗਦਾ, ਜਾਂ ਹੋਰ ਕੋਈ ਨੇਤਾ ਜੇਕਰ ਕੋਈ ਪਾਰਟੀ ਕਰਦਾ ਜਾਂ ਆਰਗੇਨਾਈਜ਼ ਮੀਟਿੰਗਾਂ ਕਰਦਾ, ਉਹਦੇ ਤੋਂ ਵੀ Bhagwant Maan ਨੂੰ ਡਰ ਲੱਗਦਾ, ਤੇ ਸਾਫ਼ ਸੰਕੇਤ ਨੇ ਕਿ Bhagwant Maan ਦੇ ਅੰਦਰ ਆਪਣੀ ਕੁਰਸੀ ਜਾਣ ਦਾ ਡਰ ਜਿਹੜਾ ਉਹ ਸਤਾ ਰਿਹਾ। ਜਿਸ ਤਰੀਕੇ ਦੇ ਗੱਲਾਂ ਜਿਹੜੀਆਂ ਨੇ ਬੀਤੇ ਸਮੇਂ 'ਚ ਸਰਦਾਰ ਪ੍ਰਤਾਪ ਸਿੰਘ ਬਾਜਵੇ ਨੇ ਵੀ ਕੀਤੀਆਂ ਤੇ ਸੁਨੀਲ ਜਾਖੜ ਨੇ ਵੀ ਕੀਤੀਆਂ। ਗੱਲ ਮੈਂ 13-0 ਦੀ ਗੱਲ ਕਰ ਰਿਹਾ, 13-03 ਤੇ ਗੱਲ ਆ ਗਈ। ਉਦੋਂ ਤੋਂ ਲੈ ਕੇ ਹੁਣ ਤੱਕ Bhagwant Maan ਦੇ ਪੈਰਾਂ ਤੋਂ ਹੇਠੋਂ ਜ਼ਮੀਨ ਜਿਹੜੀ ਨਿਕਲੀ ਪਈ ਹੈ। ਦੂਜੇ ਪਾਸੇ ਹਾਈ ਕਮਾਨ ਵੀ ਪੂਰਨ ਤੌਰ ਤੇ ਹਮਲਾਵਰ ਰੁਖ ਜਿਹੜਾ ਆ Bhagwant Maan ਦੇ ਖਿਲਾਫ ਜਿਹੜਾ ਉਹ ਲੈ ਕੇ ਚੱਲਦੀ ਪਈ ਹੈ। ਤੇ Bhagwant Maan ਇਸ ਵੇਲੇ ਜਿਸ ਤਰ੍ਹਾਂ ਕਹਿੰਦੇ ਨੇ ਕਿ ਬੋਝ ਬੋਝ ਕੇ, ਸੋਚ ਸੋਚ ਕੇ ਕਦਮ ਜਿਹੜਾ ਰੱਖ ਰਹੇ ਕਿਤੇ ਹਾਂ ਵੀ ਉਹਦਾ ਵੀ ਡਰ ਆ, ਉਹਦਾ ਵੀ ਡਰ ਆ। ਤੇ ਸਿੱਧੂ ਸਾਹਿਬ, ਫਿਰ ਜਦੋਂ ਇਹੋ ਜਿਹੇ ਡਰ ਹੋਣ, ਫਿਰ ਉਸ ਸਮੇਂ ਤੁਸੀਂ ਆਪਣੀ ਜ਼ਿੰਮੇਵਾਰੀ ਠੀਕ ਤਰੀਕੇ ਨਾਲ ਨਿਭਾ ਨਹੀਂ ਸਕਦੇ। ਹੁਣ ਕੱਲ੍ਹ ਦੀ ਇੱਕ ਫੋਟੋ ਆਈ ਹੈ, ਉਹਨਾਂ ਨੇ ਪਾਈ ਹੈ ਕਿ ਉਹ ਗ੍ਰਹਿ ਪ੍ਰਵੇਸ਼ ਜਿਹੜਾ ਉਹਨਾਂ ਨੇ ਕੀਤਾ ਕਿਰਾਏ ਦੀ ਜਿਹੜੀ ਕੋਠੀ ਦੀ ਹੈ, ਤੇ ਜੇਕਰ ਉਹ ਕੋਠੀ ਵੇਖੀ ਜਾਵੇ ਤਾਂ ਉਹ ਮਾਮੂਲੀ ਕਿਰਾਇਆ ਤਾਂ ਸਿੱਧੂ ਸਾਹਿਬ ਉਹਦਾ ਹੋ ਨਹੀਂ ਸਕਦਾ। ਪਤਾ ਨਹੀਂ ਹੁਣ ਉਹ ਕਿਰਾਇਆ ਕਿਹਨੇ ਦੇਣਾ ਜਾਂ ਕਿਹਨੇ ਨਹੀਂ ਦੇਣਾ। ਬੜਾ ਮੁੱਖ ਮੰਤਰੀ ਸਾਹਿਬ ਨਾਲ, ਉਹਨਾਂ ਦੀ ਪਤਨੀ ਨਾਲ, ਬੇਟੀ ਦੇ ਨਾਲ ਉਹਨਾਂ ਨੇ ਫੋਟੋ ਪਾਈ ਹੈ ਕਿ ਮੈਂ ਗ੍ਰਹਿ ਪ੍ਰਵੇਸ਼ ਕਰ ਰਿਹਾ। ਤਾਂ ਕੋਈ ਗੱਲ ਨਹੀਂ, ਗ੍ਰਹਿ ਪ੍ਰਵੇਸ਼ ਕਰ ਲਓ, ਪਰ ਇਹ ਜਿਹੜਾ ਡਰ ਆ, ਜਿਸ ਤਰੀਕੇ ਨਾਲ kultar singh sandhwan ਨੂੰ ਸਾਈਲੈਂਟ ਕਰਕੇ ਉਹਨਾਂ ਦੀ ਪਰਸਨੈਲਿਟੀ ਨੂੰ ਡੋਮੀਨੇਟ ਕਰਨ ਦਾ ਯਤਨ ਕੀਤਾ ਗਿਆ, ਪ੍ਰੈਸ ਨੋਟ ਜਿਹੜਾ ਡੱਕ ਲਿਆ ਗਿਆ, ਇਹ ਲੱਗਦਾ ਕਿ ਰਾਜਨੀਤੀ ਦੀਆਂ ਉਹ ਛੋਟੀਆਂ-ਛੋਟੀਆਂ ਚਾਲਾਂ ਨੇ ਕਿ ਜਿਹੜੀਆਂ ਤੁਸੀਂ ਵਰਤ ਕੇ ਆਪਣੇ ਵਿਰੋਧੀਆਂ ਨੂੰ ਵੀ, ਵਿਰੋਧੀ ਤਾਂ ਨਹੀਂ ਮੈਂ ਕਹਿ ਸਕਦਾ।
ਨਹੀਂ ਸਾਹਿਬ, ਇਹੀ ਚੀਜ਼ਾਂ ਨੇ, ਇਹੀ ਇਨਸਿਕਿਉਰਟੀਆਂ ਨੇ ਜਿਹਦੇ ਕਰਕੇ ਜਲੰਧਰ ਦੀ ਸੀਟ ਜਿਹੜੀ Bhagwant Maan ਵਾਸਤੇ ਵਕਾਰੀ ਸੀਟ ਬਣ ਚੁੱਕੀ ਹੈ।
ਕਿਉਂਕਿ ਚੱਕਰ ਇਹ ਹੈ ਕਿ ਪਹਿਲਾਂ ਹਾਲਾਤ ਜਿਹੋ ਜਿਹੇ ਬਣ ਗਏ, 13 ਸੀਟਾਂ ਕਹਿੰਦੇ ਸੀ ਆਉਣਗੀਆਂ ਤੇ ਰਹਿ ਗਈਆਂ 3। ਉਹ ਤੋਂ ਬਾਅਦ ਅੰਦਰ ਖਾਤੇ ਬਗਾਵਤ ਜਿਹੜੀ ਕਾਫੀ ਵੱਧ ਗਈ ਸੀ, ਤੇ ਹੁਣ ਜੇ ਜਲੰਧਰ ਦੀ ਸੀਟ ਵੀ ਜਿਹੜੀ ਆ ਉਹ ਹਾਰ ਜਾਂਦੇ ਆ ਤਾਂ ਭਗਵੰਤ ਦਾ ਟਿਕਣਾ ਬਹੁਤਾ ਲੰਬਾ ਸਮਾਂ ਔਖਾ ਹੋ ਜਾਣਾ ਹੈ। ਔਰ ਇਹ ਵੀ ਚਰਚਾਵਾਂ ਨੇ ਕਿ ਜੇ ਉਧਰ ਜਿਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਹੋਰਾਂ ਦੀ ਜ਼ਮਾਨਤ ਤੇ ਹੁਣ ਚਲੋ ਕੈਂਸਲ ਹੋਈ ਹੈ, ਔਰ ਦੂਜੇ ਪਾਸੇ 3 ਦਿਨਾਂ ਦੇ ਰਿਮਾਂਡ ਤੇ ਵੀ ਸੀਬੀਆਈ ਕੋਲ ਚਲੇ ਗਏ ਆ, ਔਰ ਜਿਹੜੀ ਸੁਪਰੀਮ ਕੋਰਟ ਜਾਣ ਵਾਲੀ ਪਟੀਸ਼ਨ ਸੀ ਉਹ ਵੀ ਹਲੇ ਵਾਪਸ ਲਈ ਗਈ ਹੈ, ਕਿਉਂਕਿ ਦੇਖਣਾ ਹੋਣਾ ਕਿ ਰਿਮਾਂਡ ਤੋਂ ਬਾਅਦ ਕੀ ਕੁਝ ਇਹ ਕੱਢ ਕੇ ਲਿਆਉਂਦੇ ਆ। ਤਾਂ ਉਧਰ ਇਹ ਵੀ ਹੈ ਕਿ ਜੇਕਰ ਅਰਵਿੰਦ ਕੇਜਰੀਵਾਲ ਵੀ ਬਾਹਰ ਆਉਂਦੇ ਆ ਤਾਂ ਜਲਦ ਕੁਝ ਨਾ ਕੁਝ ਚੇਂਜਸ ਹੋ ਸਕਦੇ ਆ ਪੰਜਾਬ ਦੇ ਅੰਦਰ। ਇਹ ਵੀ ਚਰਚਾਵਾਂ ਸਿਆਸੀ ਗਲਿਆਰਿਆਂ ਦੇ ਅੰਦਰ ਹੈਗੀਆਂ ਨੇ।
ਸਿੱਧੂ ਸਾਹਿਬ, ਇਹਦੇ ਸੰਬੰਧੀ ਅਸੀਂ ਗੱਲ ਕੀਤੀ ਕਿ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਹੁਣ ਭਵਿੱਖ ਆ ਅਰਵਿੰਦ ਕੇਜਰੀਵਾਲ ਦੇ ਜੇਲ੍ਹ ਤੋਂ ਬਾਹਰ ਨਿਕਲਣ ਤੱਕ ਹੀ ਸੀਮਿਤ ਜਿਹੜਾ ਉਹ ਲੱਗ ਰਿਹਾ। ਬੀਤੇ ਦੌਰ ਦੇ ਵਿੱਚ ਜਿਸ ਤਰੀਕੇ ਨਾਲ ਸੰਦੀਪ ਪਾਠਕ ਦੀਆਂ ਮੀਟਿੰਗਾਂ, ਦੂਜੇ ਪਾਸੇ ਜਿਸ ਦਿਨ Bhagwant Maan ਹੁਣੀ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਮਿਲ ਕੇ ਆਉਂਦੇ ਆ ਤੇ ਚੁੱਪ ਚੁਪੀਤੇ ਬਾਹਰ ਨਿਕਲ ਜਾਂਦੇ ਆ, ਉਦੋਂ ਇਹ ਕਿਆਸਰਾਈਆਂ ਲੱਗਣੀਆਂ ਸ਼ੁਰੂ ਹੋ ਗਈਆਂ ਸਨ ਕਿ ਪਾਰਟੀ ਦੇ ਵਿੱਚ ਸਭ ਕੁਝ ਚੰਗਾ ਨਹੀਂ ਹੈਗਾ। ਹੁਣ ਅਰਵਿੰਦ ਕੇਜਰੀਵਾਲ ਉਹਨਾਂ ਨੇ ਜ਼ਮਾਨਤ ਵਾਸਤੇ ਜਿਸ ਤਰੀਕੇ ਨਾਲ ਅਰਜ਼ੀ ਦਿੱਤੀ, ਹਾਈ ਕੋਰਟ 'ਚ ਦਿੱਤੀ, ਫਿਰ ਉਹ ਸੁਪਰੀਮ ਕੋਰਟ 'ਚ ਗਈ, ਪਰ ਇਸ ਤੋਂ ਪਹਿਲਾਂ ਕੋਈ ਕਾਰਵਾਈ ਸੁਪਰੀਮ ਕੋਰਟ ਉਹਦੇ ਸੰਬੰਧੀ ਫੈਸਲਾ ਦਿੰਦੀ, ਸੀਬੀਆਈ ਨੇ ਉਹਨਾਂ ਨੂੰ ਪਹਿਲਾਂ ਗ੍ਰਿਫਤਾਰ ਕਰ ਲਿਆ। ਸੀਬੀਆਈ ਨੇ ਗ੍ਰਿਫਤਾਰ ਕਰਕੇ ਜਿਹੜਾ ਰੌਜ਼ ਅਦਾਲਤ ਉੱਥੇ ਪੇਸ਼ ਕੀਤਾ ਤੇ 3 ਦਿਨ ਦੇ ਰਿਮਾਂਡ ਤੇ ਸੀਬੀਆਈ ਨੇ ਉਹਨਾਂ ਨੂੰ ਲੈ ਲਿਆ। ਹੁਣ ਸੀਬੀਆਈ ਦੇ ਰਿਮਾਂਡ ਤੋਂ ਲੈਣ ਤੋਂ ਬਾਅਦ ਜਿਹੜੀ ਇਹਨਾਂ ਨੇ ਜ਼ਮਾਨਤ ਵਾਸਤੇ ਅਰਜ਼ੀ ਜਿਹੜੀ ਸੀ ਦਿੱਤੀ ਸੁਪਰੀਮ ਕੋਰਟ 'ਚ, ਕਿਉਂਕਿ ਉਹ ਤਾਂ ਦਿੱਤੀ ਵਾਪਸ ਲਈ ਆ, ਕਿਉਂਕਿ ਜੋ ਮਰਜ਼ੀ ਸੁਪਰੀਮ ਕੋਰਟ ਫੈਸਲਾ ਕਰ ਦਿੰਦੀ, ਪਰ ਇਹ ਜਿਹੜਾ ਨਵਾਂ FIR ਜਾਂ ਜਿਹੜੇ ਤਹਿਤ ਸੀਬੀਆਈ ਨੇ ਉਹਨਾਂ ਨੂੰ ਅਰੈਸਟ ਕੀਤਾ, ਤਾਂ ਸੁਭਾਵਿਕ ਆ ਕਿ ਉਹਨਾਂ ਨੂੰ ਜੇਲ੍ਹ 'ਚ ਹੀ ਰਹਿਣਾ ਪੈਣਾ ਸੀ। ਇਸ ਕਰਕੇ ਉਹਨਾਂ ਨੇ ਉਹ ਜਿਹੜੀ ਹੈ ਜ਼ਮਾਨਤ ਵਾਲੀ ਜਿਹੜੀ ਅਰਜ਼ੀ ਉਹ ਵਾਪਸ ਲੈ ਲਈ। ਹੁਣ ਪਤਾ ਨਹੀਂ ਕਿੰਨਾ ਚਿਰ ਰਹਿੰਦੇ ਆ, ਔਰ ਜਿੰਨਾ ਚਿਰ ਇਸ ਵੇਲੇ ਅਰਵਿੰਦ ਕੇਜਰੀਵਾਲ ਜੇਲ੍ਹ 'ਚ ਰਹਿਣਗੇ ਉਦੋਂ ਤੱਕ ਤਾਂ ਸੁਖਵਿੰਦਰ ਜੀ ਇਹ ਗੱਲ ਕਲੀਅਰ ਆ ਕਿ Bhagwant Maan ਦੀ ਕੁਰਸੀ ਨੂੰ ਕੋਈ ਖਤਰਾ ਲੱਗਦਾ ਨਹੀਂ, ਕਿਉਂਕਿ ਅੰਤਮ ਫੈਸਲਾ ਜਿਹੜਾ ਉਹਨੇ ਹੀ ਲੈਣਾ, ਕਿਉਂਕਿ ਇਸ ਵੇਲੇ ਪਾਰਟੀ ਉੱਪਰਲੇ ਪੱਧਰ ਤੇ ਬਹੁਤ ਉਲਝ ਚੁੱਕੀ ਆ, ਕਿਉਂਕਿ ਸੀਬੀਆਈ ਕਹਿ ਰਹੀ ਆ ਕਿ ਮਨੀਸ਼ ਸਿਸੋਦੀਆ ਦੇ ਖਿਲਾਫ ਵੀ ਅਰਵਿੰਦ ਕੇਜਰੀਵਾਲ ਨੇ ਕੋਈ ਕਿਹਾ ਕਿ ਮੈਨੂੰ ਕੁਝ ਨਹੀਂ ਪਤਾ, ਸਾਰੀ ਜ਼ਿੰਮੇਵਾਰੀ ਉਹਦੇ ਤੇ ਆ ਭਾਵ, ਤੇ ਜਦੋਂ ਕਿ ਅਰਵਿੰਦ ਕੇਜਰੀਵਾਲ ਨੇ ਇਸ ਗੱਲ ਤੋਂ ਇਨਕਾਰ ਕੀਤਾ ਕਿ ਮੈਂ ਕੋਈ ਵੀ ਅਜਿਹਾ ਬਿਆਨ ਨਹੀਂ ਦਿੱਤਾ। ਸੋ ਪਾਰਟੀ ਦੇ ਉੱਪਰਲੇ ਪੱਧਰ ਤੇ ਜਿਹੜੀ ਇਹ ਜੰਗ ਛਿੜੀ ਆ, ਤਾਂ ਉਸ ਜੰਗ ਦਾ ਜਿਹੜਾ ਪੰਜਾਬ ਦੇ ਉੱਤੇ ਮੌਜੂਦਾ ਸਮੇਂ 'ਚ ਮੇਰਾ ਨਹੀਂ ਖਿਆਲ Bhagwant Maan ਨੂੰ ਕੋਈ ਖਤਰਾ ਹੋਵੇ। ਹਾਂ, ਉਦੋਂ ਖਤਰਾ ਜ਼ਰੂਰ ਹੋਊਗਾ ਕਿ ਜਦੋਂ ਅਰਵਿੰਦ ਕੇਜਰੀਵਾਲ ਹੁਣੀ ਬਾਹਰ ਆਉਂਦੇ ਆ। ਪਰ ਜਿਸ ਤਰੀਕੇ ਨਾਲ ਸੀਬੀਆਈ ਉਹਨਾਂ ਦੀਆਂ ਮੁਸ਼ਕਲਾਂ ਵਧਾ ਰਹੀ ਆ, ਈਡੀ ਉਹਨਾਂ ਦੀਆਂ ਮੁਸ਼ਕਲਾਂ ਵਧਾ ਰਹੀ ਆ, ਲੱਗਦਾ ਨਹੀਂ ਕਿ ਸੁਖਵਿੰਦਰ ਜੀ ਕਿ ਉਹਨਾਂ ਦੀ ਜਿਹੜੀ ਲੀਗਲ ਟੀਮ ਆ, ਅਭਿਸ਼ੇਕ ਮਨੂ ਸਿੰਘਵੀ ਹਾਲਾਂਕਿ ਸੁਪਰੀਮ ਕੋਰਟ ਦੇ ਵਕੀਲ ਨੇ, ਉਹ ਵੀ ਮੇਰਾ ਖਿਆਲ ਉਹਨਾਂ ਨੂੰ ਰਾਹਤ ਜਿਹੜੀ ਆ ਕੋਈ ਪ੍ਰਦਾਨ ਜਿਹੜੀ ਆ ਉਹ ਨਹੀਂ ਕਰ ਪਾ ਰਹੇ। ਤਾਂ ਅਜਿਹੀਆਂ ਸਥਿਤੀਆਂ ਜਿਹੜੀਆਂ ਨੇ, ਇਹ ਅਸੀਂ ਕਹਿ ਸਕਦੇ ਕਿ ਥੋੜਾ ਜਿਹਾ ਸੀਬੀਆਈ ਵੱਲੋਂ 3 ਦਿਨ ਦੇ ਰਿਮਾਂਡ ਤੇ ਲੈਣਾ ਤੇ ਇੱਕ ਨਵੀਂ FIR ਦਰਜ ਕਰਨੀ Bhagwant Maan ਵਾਸਤੇ ਥੋੜੀ ਜਿਹੀ ਰਾਹਤ ਦੀ ਖੱਲ ਜਿਹੜੀ ਆ ਜ਼ਰੂਰ ਹੋ ਸਕਦੀ ਆ, ਕਿਉਂਕਿ ਆਪ ਕੋਈ ਗੱਲ ਨਹੀਂ ਜਿਹੜਾ ਸੁਪਰੀਮੋ ਅੰਦਰ ਆ। ਬਾਕੀ ਸਿੱਧੂ ਸਾਹਿਬ, ਜਿਹੜੇ ਦੋ ਬੰਦੇ ਨੇ, ਖਾਸ ਤੌਰ ਤੇ ਸੁਨੀਤਾ ਕੇਜਰੀਵਾਲ, ਉਹਨਾਂ ਦੀ ਅਰਵਿੰਦ ਕੇਜਰੀਵਾਲ ਦੀ ਵਾਈਫ, ਤੇ ਸੰਦੀਪ ਪਾਠਕ, ਜਿਹੜੇ ਪਾਰਟੀ ਦੇ ਅਸਲ ਸੂਤਰਧਾਰ ਨੇ, ਤੇ ਜੇ ਤੇ ਉਹ ਇਸੇ ਤਰੀਕੇ ਦੇ ਨਾਲ ਹੀ ਗਤੀਵਿਧੀਆਂ ਜਿਸ ਤਰੀਕੇ ਨਾਲ ਬੀਤੇ ਦੌਰ 'ਚ ਕੀਤੀਆਂ, ਕਤਲ ਮੌਜੂਦਾ ਸਮੇਂ 'ਚ ਵੀ ਉਹ ਕਰਦੇ ਰਹੇ, ਤਾਂ ਸਿੱਧੂ ਸਾਹਿਬ ਫਿਰ ਜ਼ਿਆਦਾ ਸਮਾਂ ਜਿਹੜਾ ਖਾਸ ਤੌਰ ਤੇ 10 ਜੁਲਾਈ ਤੱਕ ਦਾ ਜਿਹੜਾ ਸਮਾਂ ਆ, ਇਹ Bhagwant Maan ਹੋਣਾਂ ਵਾਸਤੇ ਅਗਨੀ ਪ੍ਰੀਖਿਆ ਹੋਊਗੀ। ਕਿਉਂਕਿ ਜੇ ਤੇ ਇਹ ਸੀਟ ਜਿੱਤ ਗਏ ਤਾਂ ਕੁਝ ਸਮੇਂ ਵਾਸਤੇ ਠੰਡ ਠੰਡੋਲਾ ਹੋ ਸਕਦਾ, ਤੇ ਜੇਕਰ ਇਹ ਸੀਟ ਹਾਰ ਜਾਂਦੀ ਆ ਤਾਂ ਫਿਰ ਸਿੱਧੂ ਸਾਹਿਬ ਉਹ ਹੀ ਹਾਲ ਹੋਣਾ ਆ ਜਿਹੜਾ ਹਾਲ ਇਸ ਵੇਲੇ ਅਕਾਲੀ ਦਲ 'ਚ ਹੋ ਰਿਹਾ। ਤੇ ਇਹ ਸਥਿਤੀਆਂ ਜਿਹੜੀਆਂ ਨੇ ਸ਼ਾਇਦ ਅਰਵਿੰਦ ਕੇ ਮਾਫ ਕਰਦਾ Bhagwant Maan ਹੋਣਾਂ ਵਾਸਤੇ ਸੁਖਾਵੀਆਂ ਨਹੀਂ ਆ। ਤੇ ਇਸੇ ਹੀ ਡਰ ਕਰਕੇ ਮੈਂ ਫਿਰ ਉੱਥੇ ਪਹਿਲੀ ਖਬਰ ਤੇ ਆਉਂਦਾ, ਇਸੇ ਹੀ ਡਰ ਕਰਕੇ kultar singh sandhwan ਦਾ ਪ੍ਰੈਸ ਨੋਟ ਡੱਕ ਕੇ ਇੱਕ ਕਿਸਮ ਦਾ ਇਹ ਸੰਕੇਤ ਦੇਣ ਦੀ ਕੋਸ਼ਿਸ਼ ਕੀਤੀ ਗਈ ਆ ਕਿ ਹਾਂ ਭਾਈ ਮੈਂ ਹੀ ਸੁਪਰੀਮੋ, ਮੇਰੇ ਹੀ ਮਰਜ਼ੀ ਦੇ ਨਾਲ ਸਭ ਕੁਝ ਪੰਜਾਬ 'ਚ ਚੱਲੇਗਾ। ਪਰ ਅੰਦਰ ਖਾਤੇ ਇਹ ਜੋ ਧੂੰਆਂ ਉੱਠ ਰਿਹਾ ਸੁਖਵਿੰਦਰ ਜੀ, ਪਤਾ ਨਹੀਂ ਕਿਹੜੇ ਵੇਲੇ ਇਹ ਭਾਂਬੜ ਦਾ ਰੂਪ ਜਿਹੜਾ ਅਖਤਿਆਰ ਕਰ ਜਾਣਾ ਆ। 10 ਜੁਲਾਈ ਤੱਕ ਤਾਂ ਸੁਖਵਿੰਦਰ ਜੀ Bhagwant Maan ਹੋਣਾਂ ਦੀ ਅਗਨੀ ਪ੍ਰੀਖਿਆ ਜਿਹੜੀ ਜ਼ਰੂਰ ਹੈਗੀ ਜੀ।
ਕਿਉਂਕਿ ਅਰਵਿੰਦ ਕੇਜਰੀਵਾਲ ਦੀ ਗੈਰ ਹਾਜ਼ਰੀ ਦੇ ਵਿੱਚ ਉਹ ਇੱਥੇ ਪਹਿਲਾਂ ਦਿੱਲੀ ਲੌਬੀ ਦੇ ਪੈਰ ਨਹੀਂ ਸੀ ਲੱਗਣ ਦੇ ਰਹੇ, ਤੇ ਹੁਣ ਸਥਿਤੀਆਂ ਜਿਹੜੀਆਂ ਕੁਝ ਬਦਲ ਰਹੀਆਂ ਨੇ, ਇਸੇ ਚੱਕਰ ਦੇ ਵਿੱਚ ਹੀ ਇਹ ਸਭ ਕੁਝ ਜਿਹੜਾ ਉਹ ਚੱਲ ਰਿਹਾ। ਦੇਖਦੇ ਹਾਂ ਕਿ ਹੁਣ ਸਥਿਤੀਆਂ ਜਿਹੜੀਆਂ ਇੱਥੇ ਕੀ ਬਣਨਗੀਆਂ ਔਰ Bhagwant Maan ਕਿਵੇਂ ਇਸ ਤਰੀਕੇ ਦੇ ਨਾਲ ਨਜਿੱਠਦੇ ਆ। ਪਰ ਔਰ ਸਭ ਤੋਂ ਵੱਧ ਅਹਿਮ ਗੱਲ ਇਹ ਵੀ ਅਣਖੀ ਸਾਹਿਬ, ਇਹ ਜਿਹੜੀ ਜਲੰਧਰ ਦੀ ਜਿਮਨੀ ਚੋਣ ਹੈ, ਜਿਵੇਂ ਆਪਾਂ ਅੱਖ ਟਿਕਾਈ ਬੈਠੇ ਹਾਂ ਅਰਵਿੰਦ ਕੇਜਰੀਵਾਲ ਉਹਨਾਂ ਦੀ ਜ਼ਮਾਨਤ ਤੇ ਔਰ ਉਹਨਾਂ ਦੇ ਬਾਹਰ ਆਉਣ ਤੋਂ ਬਾਅਦ ਜਿਵੇਂ ਹੌਲੀ ਹੌਲੀ ਆਪਾਂ ਸੋਚ ਰਹੇ ਹਾਂ ਕਿ ਇੱਦਾਂ ਹੋਊ, ਉਧਰ ਭਵਿੱਖ Bhagwant Maan ਦਾ ਜਲੰਧਰ ਜਿਮਨੀ ਚੋਣ ਤੇ ਵੀ ਟਿਕਿਆ ਹੋਇਆ, ਕਿਉਂਕਿ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਰਿਐਕਟ ਕਰ ਰਹੇ ਆ ਕਿ ਮੈਂ ਕੋਠੀ ਇੱਥੇ ਲੈ ਲਈ ਜੀ, ਆਹ ਕਰ ਲਿਆ, ਉਹ ਕਰ ਲਿਆ, ਇਹ ਜੋ ਸਥਿਤੀਆਂ ਬਣੀਆਂ ਨੇ ਇਹ ਬਹੁਤ ਭਵਿੱਖ ਤੈਅ ਕਰੇਗੀ Bhagwant Maan ਦੀ ਇਹ ਜਿਮਨੀ ਚੋਣ ਦੀ।
ਸੁਖਵਿੰਦਰ ਜੀ, ਇਹ ਤਾਂ ਜਿਮਨੀ ਚੋਣ ਤਾਂ ਮੈਂ ਪਹਿਲਾਂ ਹੀ ਗੱਲ ਕੀਤੀ ਕਿ ਇਹ ਜਿਮਨੀ ਚੋਣ Bhagwant Maan ਵਾਸਤੇ ਵਕਾਰੀ ਸੀਟ ਆ। ਵਕਾਰੀ ਸੀਟ ਤਾਂ ਕਰਕੇ ਕਿਉਂਕਿ ਜੇਕਰ ਸਭ ਕੁਝ ਕਰਨ ਦੇ ਬਾਵਜੂਦ ਵੀ ਹੁਣ ਘਰ ਵੀ ਉਹਨਾਂ ਨੇ ਕਿਰਾਏ ਤੇ ਉੱਥੇ ਲੈ ਲਿਆ, ਜੇਕਰ ਇਹ ਸਭ ਕੁਝ ਕਰਨ ਦੇ ਬਾਵਜੂਦ ਵੀ ਸਿੱਧੂ ਸਾਹਿਬ ਉਹ ਸੀਟ Aam Aadmi Party ਜੇਕਰ ਹਾਰਦੀ ਹੈ ਤਾਂ ਉਸ ਦਾ ਭਾਂਡਾ ਜਿਹੜਾ ਠੀਕਰਾ ਆ ਉਹ Bhagwant Maan ਦੇ ਸਿਰ ਤੇ ਭੱਜਣਾ ਹੀ ਭੱਜਣਾ ਆ। ਕਿਉਂਕਿ ਸਮੇਂ-ਸਮੇਂ ਤੇ ਜਿਸ ਤਰੀਕੇ ਨਾਲ ਉਹ ਦਾਅਵੇ ਤੇ ਬਿਆਨ ਦਿੰਦੇ ਰਹੇ ਆ, ਤੇ ਉਹਦੇ ਨਾਲ ਹੀ ਦੂਜੇ ਪਾਸੇ ਕਈ ਪੰਜਾਬ ਦੀਆਂ ਜਥੇਬੰਦੀਆਂ ਇਸ ਵੇਲੇ ਜਲੰਧਰ ਦੇ ਵਿੱਚ ਡੇਰਾ ਲਾ ਕੇ ਬੈਠ ਗਈਆਂ ਨੇ। Bhagwant Maan ਵਾਸਤੇ ਬਹੁਤ ਔਖਾ, ਬੇਸ਼ੱਕ ਉਹ ਆ ਤੇ ਗਏ ਨੇ ਜਿੱਥੇ ਕੋਠੀ ਤੇ ਕਿਰਾਏ ਤੇ ਲੱਲੀ ਆ, ਜਿੱਥੇ ਕਹਿੰਦੇ ਮਾਝੇ ਤੇ ਦੁਆਬੇ ਦੀਆਂ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਹੱਲ ਹੋਣਗੀਆਂ, ਪਰ ਦੂਜੇ ਪਾਸੇ ਮੁਲਾਜ਼ਮ ਜਥੇਬੰਦੀਆਂ ਹੋਰ ਯੂਨੀਅਨ ਜਿਸ ਤਰੀਕੇ ਨਾਲ Bhagwant Maan ਦਾ ਘਿਰਾਓ ਉੱਥੇ ਕਰਨਾ ਸ਼ੁਰੂ ਕਰ ਦਿੱਤਾ ਜਾਂ Aam Aadmi Party ਵਾਸਤੇ ਮੁਸੀਬਤ ਉੱਥੇ ਕ੍ਰੀਏਟ ਕਰ ਦਿੱਤੀ ਆ, ਇਹ ਜਿਹੜੀ ਜੰਗ ਆ Aam Aadmi Party ਵਾਸਤੇ ਏਡੀ ਸੌਖੀ ਹੁਣ ਰਹਿ ਨਹੀਂ ਗਈ। ਤਾਂ ਇਹ ਜਿਹੜੀਆਂ ਗੱਲਾਂ ਨੇ ਉਹ ਤਾਂ ਸਾਫ਼ ਆ ਕਿ Bhagwant Maan ਦੀ ਜਿਹੜੀ ਜਿਮਨੀ ਚੋਣ ਆ ਇੱਕ ਅਗਨੀ ਪ੍ਰੀਖਿਆ ਦੇ ਬਰਾਬਰ ਜਿਹੜੀ ਹੋਵੇਗੀ। ਇੱਕ ਗੱਲ ਸਿੱਧੂ ਸਾਹਿਬ ਮੈਂ ਹੋਰ ਗੱਲ ਕਰਨਾ ਚਾਹੁੰਦਾ ਕਿ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਦੇ ਸੰਬੰਧ ਵਿੱਚ ਅਭਿਸ਼ੇਕ ਮਨੂ ਸਿੰਘਵੀ ਵਰਗੇ ਬੰਦੇ ਜਿਹੜੇ ਉਹ ਮਹਿਜ਼ ਅਸੀਂ ਕਹਿ ਸਕਦੇ ਕਿ ਉਹ ਵਿਅਕਤੀ ਹੈ ਜਿਹੜੇ ਪ੍ਰੋਫੈਸ਼ਨਲ ਵਿਅਕਤੀ ਨੇ, ਜਿਨ੍ਹਾਂ ਨੇ ਠੀਕ ਹੈ ਕਲਾਇੰਟ ਨੂੰ ਬਚਾਉਣਾ, ਤੇ ਜੇਕਰ ਅਜਿਹੀ ਸਥਿਤੀ ਦੇ ਵਿੱਚ ਜਿਹੜੇ ਇਸ ਪਾਰਟੀ ਦੇ ਨਾਲ ਜਾਂ ਅਰਵਿੰਦ ਕੇਜਰੀਵਾਲ ਦਾ ਦਿਲੋਂ ਸਤਿਕਾਰ ਕਰਦੇ ਆ ਜਾਂ ਹਮੇਸ਼ਾ ਆਪਣੀਆਂ ਪੂਰੀਆਂ ਸੇਵਾਵਾਂ ਦੇਣ ਵਾਸਤੇ ਤਤਪਰ ਰਹਿੰਦੇ ਆ, ਉਹੋ ਜਿਹੇ ਵਕੀਲ, ਖਾਸ ਤੌਰ ਤੇ ਮੈਂ ਕੰਵਰ ਵਿਜੇ ਪ੍ਰਤਾਪ ਸਿੰਘ ਹੁਣਾਂ ਦੀ ਗੱਲ ਲੱਗਾ ਕਰਨ, ਜੇ ਅੱਜ ਦੇ ਸਮੇਂ ਦੇ ਵਿੱਚ ਉਹ ਇਹਨਾਂ ਦੇ ਨਾਲ ਹੁੰਦੇ ਤਾਂ ਸ਼ਾਇਦ ਫਿਰ ਇਹ ਜ਼ਮਾਨਤ ਜਿਹੜੀ ਆ, ਇਹ ਸੀਬੀਆਈ ਦੀ ਇਹ ਗਤੀਵਿਧੀ ਸ਼ਾਇਦ ਕੋਈ ਹੋਰ ਰੁਖ ਅਖਤਿਆਰ ਜਿਹੜਾ ਕਰਕੇ ਹੀ ਹੁੰਦੀ। ਬੇਸ਼ੱਕ ਕੰਵਰ ਵਿਜੇ ਪ੍ਰਤਾਪ ਸਿੰਘ ਹੁਣਾਂ ਆਈਪੀਐਸ ਨੇ, ਆਈਪੀਐਸ ਸਾਬਕਾ ਆਈਪੀਐਸ ਨੇ, ਵਿਧਾਇਕ ਨੇ, ਪਰ ਜਿਸ ਤਰੀਕੇ ਨਾਲ ਉਹਨਾਂ ਨੇ ਕਾਨੂੰਨ ਦੀ ਪੜ੍ਹਾਈ ਕੀਤੀ ਹੈ ਉਹਦੇ ਵਿੱਚ ਚੰਗੇ ਰਿਜ਼ਲਟ ਜਿਹੜੇ ਸੀ ਆਪਣੇ ਸੁਪਰੀਮੋ ਨੂੰ ਦੇ ਸਕਦੇ ਸੀ, ਕਿਉਂਕਿ ਉਹ ਉੱਥੇ ਪ੍ਰੋਫੈਸ਼ਨਲ ਹੋ ਕੇ ਉਹਨਾਂ ਨੇ ਨਹੀਂ ਸੀ ਚੱਲਣਾ, ਬਲਕਿ ਇੱਕ ਸੱਚੇ ਹਮਦਰਦ ਹੋ ਕੇ ਚੱਲਣਾ ਸੀ। ਪਰ Aam Aadmi Party ਦੇ ਵਿੱਚ ਜਿਸ ਤਰੀਕੇ ਨਾਲ
ਦਾਅ ਪੇਚ ਵੀ ਉਹਨਾਂ ਨੂੰ ਪਤਾ ਨਾ ਵੀ ਕਿਸ ਤਰੀਕੇ ਨਾਲ ਏਜੰਸੀਆਂ ਜਾਂਚ ਕਰਨ ਮੌਕੇ ਕੀ ਕੀ ਦਾਅ ਪੇਚ ਵਰਤਦੀਆਂ, ਉਹਨਾਂ ਨੂੰ ਉਹ ਵੀ ਸਾਰਾ ਕੁਝ ਜਿਹੜਾ ਉਹ ਪਤਾ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ। ਤਾਂ ਪਰ ਸ਼ਾਇਦ ਜਿਸ ਤਰੀਕੇ ਨਾਲ Bhagwant Maan ਹੋਣੀ ਪੰਜਾਬ ਦੇ ਵਿੱਚ ਉਹਨਾਂ ਨੂੰ ਉੱਠਣ ਹੀ ਨਹੀਂ ਦਿੱਤਾ, ਅਰਵਿੰਦ ਕੇਜਰੀਵਾਲ ਨੇ ਵੀ ਸ਼ਾਇਦ ਬੜੇ ਆਪਣੇ ਖਾਸਮ ਖਾਸਾਂ ਨੂੰ ਜਿਹੜਾ ਨਕਾਰ ਛੱਡਿਆ। ਪਰ ਇਹੋ ਜਿਹੇ ਮੌਕੇ ਤੇ ਮੇਰਾ ਖਿਆਲ ਕਿਤੇ ਨਾ ਕਿਤੇ ਅਰਵਿੰਦ ਕੇਜਰੀਵਾਲ ਨੂੰ ਤੇ ਈਵਨ ਕਿ Bhagwant Maan ਨੂੰ ਵੀ ਕੰਵਰ ਵਿਜੇ ਪ੍ਰਤਾਪ ਦੀ ਲੋੜ ਜਿਹੜੀ ਆ ਜ਼ਰੂਰ ਮਹਿਸੂਸ ਹੁੰਦੀ ਹੋਊਗੀ। ਚਲੋ ਖੈਰ, ਉਹ ਇੱਕ ਅਲੱਗ ਵਿਸ਼ਾ ਹੈਗਾ। ਬਾਕੀ ਜਲੰਧਰ ਦੀ ਜਿਹੜੀ ਜ਼ਿਮਨੀ ਚੋਣ ਆ, ਵਾਕਈ Bhagwant Maan ਦਾ ਭਵਿੱਖ ਜਿਹੜਾ ਸਿਆਸੀ ਭਵਿੱਖ ਜੋ ਤੈਅ ਜਿਹੜਾ ਉਹ ਕਰੇਗੀ।
ਚਲੋ ਅਨਿਕ ਸਾਹਿਬ, ਉਧਰ ਕਹਿੰਦੇ ਕਿ ਅਕਾਲੀ ਦਲ ਦੇ ਵਾਸਤੇ ਬੀਜੇਪੀ ਜਿਹੜੀ ਹੈ ਉਹ ਨਵੀਂ ਕਾਂਗਰਸ ਦੇ ਰੂਪ ਦੇ ਵਿੱਚ ਉੱਭਰ ਰਹੀ ਹੈ, ਇਹ ਕੀ ਮਤਲਬ ਨਿਕਲਦਾ ਇਹਦਾ? ਬਹੁਤ ਸਾਰੇ ਦਰਸ਼ਕ ਵੀ ਸੋਚ ਰਹੇ ਹੋਣਗੇ ਕਿ ਬੀਜੇਪੀ ਨਵੀਂ ਕਾਂਗਰਸ ਦੇ ਰੂਪ 'ਚ ਅਕਾਲੀ ਦਲ ਦੇ ਲਈ ਕਿਵੇਂ, ਇਹ ਜਰਾ ਸਮਝਾਇਓ।
ਸੁਖਵਿੰਦਰ ਜੀ, ਜਿਸ ਦਿਨ ਚਾ ਅਕਾਲੀ ਦਲ ਚ ਭੁਚਾਲ ਆਇਆ, ਸਿਆਸੀ ਭੁਚਾਲ ਆਇਆ, ਜ਼ਮੀਨ ਜਿਹੜੀ ਆ ਵਿਰੋਧੀਆਂ ਦੇ ਪੈਰਾਂ ਹੇਠੋਂ ਵੀ ਨਿਕਲ ਚੁੱਕੀ ਆ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਪੈਰਾਂ ਹੇਠੋਂ ਵੀ ਨਿਕਲ ਚੁੱਕੀ ਆ, ਉਦੋਂ ਤੋਂ ਲੈ ਕੇ ਹੁਣ ਜਿਹੜੇ ਦੁਸ਼ਮਣ ਨੇ ਸੁਖਵਿੰਦਰ ਜੀ ਉਹ ਨਵੇਂ ਬਣ ਗਏ ਆ, ਜਿਹੜੇ ਦੋਸਤ ਸੀ ਉਹ ਹੁਣ ਦੁਸ਼ਮਣ ਬਣ ਚੁੱਕੇ ਆ। ਮੇਰੀ ਮੁਰਾਦ ਜਿਹੜੀ ਭਾਜਪਾ ਤੋਂ ਹੈਗੀ। ਸਰਦਾਰ ਸੁਖਬੀਰ ਸਿੰਘ ਬਾਦਲ ਹੁਣੀ ਹੁਣ ਜੋ ਕੁਝ ਇਨਸੀਡੈਂਟ ਵਾਪਰੇ, ਜੋ ਘਟਨਾਵਾਂ ਵਾਪਰਦੀਆਂ ਪਈਆਂ ਨੇ, ਉਹਦਾ ਸਾਰਾ ਦਾ ਠੀਕਰਾ ਜਿਹੜਾ ਨਾਗਪੁਰ ਤੇ ਸੁੱਟ ਰਹੇ ਆ, ਨਾਗਪੁਰ ਤੇ ਭੰਨਦੇ ਪਏ ਆ, ਬੀਜੇਪੀ ਤੇ ਭੰਨਦੇ ਪਏ ਆ ਕਿ ਈਵਨ ਕਿ ਬੀਬੀ ਹਰਸਿਮਰਤ ਕੌਰ ਬਾਦਲ ਉਹਨਾਂ ਨੇ ਵੀ ਇਹ ਗੱਲ ਕਹੀ ਕਿ ਸਾਡੀ ਇੱਕ ਛੋਟੀ ਜਿਹੀ ਪਾਰਟੀ ਹੈ ਤੇ ਬੀਜੇਪੀ ਨੇ ਸਾਡੇ ਪੰਜ ਜਿਹੜੇ ਮੰਤਰੀ ਆ ਉਹ ਤੋੜ ਲਏ। ਦੁਸ਼ਮਣ ਕਿਉਂ ਬਣ ਗਈ ਸਿੱਧੂ ਸਾਹਿਬ, ਇਸ ਦੀ ਥੋੜੀ ਜਿਹੀ ਗੱਲ ਜ਼ਰੂਰ ਕਹਿਣੀ ਦੱਸਣੀ ਪਊਗੀ ਆਪਣੇ ਦਰਸ਼ਕਾਂ ਨੂੰ। ਬੀਤੇ ਲੰਮੇ ਸਮੇਂ ਤੋਂ shiromani akali dal ਦਾ ਇਹ ਇਤਿਹਾਸ ਰਿਹਾ ਕਿ ਜਦੋਂ ਵੀ ਉਹਨਾਂ ਨੇ ਕੋਈ ਵੀ ਐਲੀਗੇਸ਼ਨ ਲਾਉਣਾ ਹੁੰਦਾ ਸੀ, ਚਾਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣੀ ਹੋਣ, ਚਾਹੇ ਜਥੇਦਾਰ ਮਨਮੋਹਨ ਸਿੰਘ ਤੋੜ ਹੋਣ, ਚਾਹੇ ਕੋਈ ਵੀ ਹੋਣ, ਹਮੇਸ਼ਾ ਇਹ ਇਲਜ਼ਾਮ ਲਾਉਂਦੇ ਹੁੰਦੇ ਸੀ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਸਿੱਖਾਂ ਦੀ ਦੁਸ਼ਮਣ ਆ, ਪੰਥ ਦੀ ਦੁਸ਼ਮਣ ਆ ਤੇ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦੀ ਹੈ। ਤੇ ਖਾਸ ਤੌਰ ਤੇ 1984 ਤੋਂ ਬਾਅਦ shiromani akali dal ਦੇ ਏਜੰਡੇ ਦੇ ਉੱਤੇ ਕਾਂਗਰਸ ਪਾਰਟੀ ਜਿਹੜੀ ਆ ਮੁੱਖ ਦੁਸ਼ਮਣ ਦੇ ਰੂਪ ਦੇ ਵਿੱਚ ਰਹੀ। ਤਾਂ ਦੁਸ਼ਮਣ ਜਿਹੜੀ ਆ ਉਹ ਚੱਲਦਾ ਰਿਹਾ। ਹਾਲਾਂਕਿ ਕਾਂਗਰਸ ਪਾਰਟੀ ਦੇ ਕੀ ਸਬੰਧ ਸੀ ਪਰ ਕੀ ਨਹੀਂ, ਪਰ ਜਦੋਂ ਵੀ shiromani akali dal ਵਿੱਚੋਂ ਕਿਸੇ ਵੀ ਨੇਤਾ ਨੂੰ ਕੱਢਣਾ ਹੁੰਦਾ ਸੀ, ਹਮੇਸ਼ਾ ਇਹ ਐਲੀਗੇਸ਼ਨ ਲਾ ਦਿੱਤਾ ਜਾਂਦਾ ਸੀ ਕਿ ਇਹ ਕਾਂਗਰਸ ਦਾ ਏਜੰਡਾ। ਈਵਨ ਕਿ ਜਥੇਦਾਰ ਗੁਰਚਰਨ ਸਿੰਘ ਟੌਹੜੇ ਉੱਤੇ, ਜਿਹੜੇ ਵਾਕਈ ਪੰਥ ਪ੍ਰਸਤ ਔਰ ਕੌਮ ਦੀ ਇੱਕ ਸਰਮੌਰ ਹਸਤੀ ਸੀ, ਜਦੋਂ 1999 ਵਿੱਚ ਉਹਨਾਂ ਨੂੰ ਵੀ ਪਾਰਟੀ ਚੋਂ ਬਾਹਰ ਕੱਢਿਆ, ਉਹਨਾਂ ਤੇ ਵੀ ਉੱਤੇ ਇਹ ਐਲੀਗੇਸ਼ਨ ਲਾਤਾ ਕਿ ਇਹ ਕਾਂਗਰਸ ਦੇ ਏਜੰਟ ਨੇ।
ਤਾਂ ਟੌਹੜਾ ਸਾਹਿਬ ਨੇ ਚਲੋ ਜਿਹੜੇ ਜਵਾਬ ਦੇਣੇ ਸੀ ਉਹ ਦਿੱਤੇ, ਪਰ ਇਹ ਕਾਂਗਰਸ shiromani akali dal ਦੀ ਇਹ ਨੀਤੀ ਰਹੀ ਕਿ ਹਮੇਸ਼ਾ ਕਾਂਗਰਸ ਨੂੰ ਸਿੱਖਾਂ ਦੀ ਦੁਸ਼ਮਣ ਪਾਰਟੀ ਡਿਕਲੇਅਰ ਕਰਦੇ ਰਹੇ। ਹੁਣ ਸਥਿਤੀਆਂ ਜਿਹੜੀਆਂ ਉਹ ਬਦਲ ਗਈਆਂ। ਕਾਂਗਰਸ ਪਾਰਟੀ ਇਸ ਵੇਲੇ ਸੱਤਾ 'ਚ ਹੈ ਨਹੀਂ। ਕਾਂਗਰਸ ਪਾਰਟੀ ਬੀਤੇ 10 ਸਾਲਾਂ ਤੋਂ ਹੀ ਕਹਿ ਸਕਦੇ ਹਾਂ ਕਿ ਬੜੀ ਮਰਦੀ ਪੋਜੀਸ਼ਨ 'ਚ ਹੈਗੀ ਹੈ। ਤਾਂ ਫਿਰ ਇਹ ਜੋ ਘਟਨਾਕ੍ਰਮ ਵਾਪਰਦਾ ਪਿਆ, ਇਸ ਦਾ ਠੀਕਰਾ ਜਿਹੜਾ ਆ ਉਹ ਕਿਹਦੇ ਸਿਰ ਭੰਨਿਆ ਜਾਵੇ? ਉਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਹੁਣੀ ਨੇ ਇਹ ਟਾਰਗੇਟ ਕਰਤਾ ਜੀ ਹਾਂਜੀ, ਜਿਹੜੀ ਭਾਜਪਾ ਆ ਇਹ ਸਿੱਖਾਂ ਦੀ ਦੁਸ਼ਮਣ ਆ, ਕਿਉਂਕਿ ਪੰਥ ਦੀ ਜਿਹੜੀਆਂ ਕਈ ਚੀਜ਼ਾਂ ਦੇ ਵਿੱਚ ਬੀਜੇਪੀ ਦੀ ਜਿਹੜੀ ਇੰਟਰਫੇਰੈਂਸ ਹੋ ਰਹੀ ਹੈ, ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਤੇ ਬੀਜੇਪੀ ਕਬਜ਼ਾ ਕਰ ਰਹੀ ਹੈ, ਚਾਹੇ ਹਰਿਆਣੇ ਦੇ ਵਿੱਚ, ਚਾਹੇ ਦਿੱਲੀ ਦੇ ਵਿੱਚ, ਚਾਹੇ ਦੇ ਵਿੱਚ ਵੀ। ਰਾਤੀ ਜਦੋਂ ਪ੍ਰੈਸ ਕਾਨਫਰੰਸ ਹੋ ਰਹੀ ਤੇ ਬਲਵਿੰਦਰ ਸਿੰਘ ਭੂੰਦੜ ਹੋਣਾਂ ਨੇ ਵੀ ਇਹ ਗੱਲ ਜਿਹੜੀ ਉੱਥੇ ਕਹੀ ਕਿ ਹਾਂ ਵੀ ਭਾਜਪਾ ਜਿਹੜੀ ਕਰ ਰਹੀ ਆ, ਭਾਜਪਾ ਪੰਥ ਦੀ ਦੁਸ਼ਮਣ ਆ। ਤੇ ਜਦੋਂ ਇਹ ਗੱਲ ਕਹੀ ਗਈ ਕਿ ਹਾਂ ਵੀ ਤੁਸੀਂ ਸਮਝੌਤਾ ਉਹਨਾਂ ਨਾਲ ਕਿਉਂ ਕੀਤਾ, ਕਹਿੰਦੇ ਸੀ ਇਸ ਕਰਕੇ ਕੀਤਾ ਸੀ, ਉਸ ਵੇਲੇ ਕਾਂਗਰਸ ਸੱਤਾ ਦੇ ਵਿੱਚ ਹੈਗੀ ਸੀ, ਇਸ ਕਰਕੇ ਸਾਨੂੰ ਉਹਨਾਂ ਨਾਲ ਤੁਰਨਾ ਪਿਆ। ਭਾਵ ਅਜੇ ਵੀ ਉਹ ਆਪਣੀਆਂ ਉਹ ਗਲਤੀਆਂ ਨੂੰ ਉਹਨੂੰ ਮੰਨਣ ਦੀ ਗੱਲ ਨਹੀਂ ਕਿ ਦੁਸ਼ਮਣ ਦਾ ਦੁਸ਼ਮਣ। ਸੋ ਅਜਿਹੀ ਸਥਿਤੀ ਜਿਹੜੀ ਹੈ ਇਸ ਵੇਲੇ ਜਿਸ ਤਰੀਕੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਭਾਜਪਾ ਨੂੰ ਸਿੱਖਾਂ ਦਾ ਦੁਸ਼ਮਣ ਗਰਦਾਨ ਦਿੱਤਾ, shiromani akali dal ਨੂੰ ਦੱਸਦੇ ਹੋਇਆਂ ਇਹ ਗੱਲ ਕਹਿ ਦਿੱਤੀ ਕਿ ਜਿਹੜੀ ਭਾਜਪਾ ਹੈ ਇਹ ਨੁਕਸਾਨ ਦੇ ਰਹੀ ਹੈ, ਤੇ ਦੂਜੇ ਪਾਸੇ ਜਿਹੜੇ ਉਹ ਲੀਡਰ ਨੇ ਜਿਹੜੇ ਜਲੰਧਰ 'ਚ ਬੈਠੇ ਨੇ ਉਹ ਇਹਨਾਂ ਸਾਰੇ ਦੋਸ਼ਾਂ ਨੂੰ ਤਿਲਾਂਜਲੀ ਦੇ ਰਹੇ ਆ। ਉਹ ਇਹ ਕਹਿ ਰਹੇ ਆ ਕਿ ਅਸੀਂ ਤਾਂ ਪੰਥ ਨੂੰ ਮਜ਼ਬੂਤ ਕਰਨਾ, ਪਾਰਟੀ ਨੂੰ ਮਜ਼ਬੂਤ ਕਰਨਾ। ਪਰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਇਹ ਜਿਹੜੀ ਬਿਆਨਬਾਜ਼ੀ ਹੈ ਸੁਖਵਿੰਦਰ ਜੀ, ਭਵਿੱਖ ਦੇ ਵਿੱਚ ਖਾਸ ਤੌਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਵਾਸਤੇ ਮੁਸ਼ਕਲਾਂ ਜਿਹੜੀਆਂ ਜ਼ਰੂਰ ਪੈਦਾ ਕਰ ਸਕਦੀ, ਕਿਉਂਕਿ ਸੋਸ਼ਲ ਮੀਡੀਆ ਤੇ ਜਿਸ ਤਰੀਕੇ ਦੇ ਹੁਣ ਹੜ੍ਹ ਆਏ ਨੇ, ਖਾਸ ਤੌਰ ਤੇ Narendra Modi ਔਰ ਸੁਖਬੀਰ ਸਿੰਘ ਬਾਦਲ ਹੋਣਾਂ ਦੀਆਂ ਫੋਟੋਆਂ ਦੇ, ਕਿਤੇ ਨਾ ਕਿਤੇ ਉਹਨਾਂ ਦੇ ਇਹਨਾਂ ਇਲਜ਼ਾਮਾਂ ਨੂੰ ਜਿਸ ਤਰੀਕੇ ਨਾਲ ਭਾਜਪਾ ਨੂੰ ਸਿੱਖਾਂ ਦੇ ਦੁਸ਼ਮਣ ਦੱਸਿਆ, ਕਿਤੇ ਨਾ ਕਿਤੇ ਇਹਨਾਂ ਵਾਸਤੇ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਨੇ ਇਹ ਬਿਆਨ ਜ਼ਰੂਰ ਪੈਦਾ ਕਰ ਸਕਦੇ ਨੇ ਭਵਿੱਖ ਦੇ ਵਿੱਚ। ਜੀ।
ਚਲੋ ਦੇਖਦੇ ਹਾਂ ਕਿ ਹੁਣ ਇਹਦਾ ਕੀ ਨਿਕਲਦਾ। ਚਲੋ ਅਣਖੀ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।